ਦੀ ਲੈਂਡਮਾਰਕ ਸਕੂਲ ਦੇ ਵਿਦਿਆਰਥੀ ਗੋਬਿੰਦ ਸਿੰਘ ਨੇ ਇੰਟਰਨੈਸ਼ਨਲ ਕਾਰਾਟੇ ਚੈਂਪੀਅਨਸ਼ਿਪ ਜਿੱਤ ਕੇ ਕੀਤਾ ਸਕੂਲ ਦਾ ਨਾਮ ਰੋਸ਼ਨ ਜਿਸ ਵਿੱਚ ਗੋਬਿੰਦ ਸਿੰਘ ਨੇ ਸਿਲਵਰ ਮੈਡਲ ਜਿੱਤ ਕੇ ਸਕੂਲ ਹੀ ਨਹੀਂ ਸਗੋਂ ਆਪਣੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਕੋਬਰਾ ਕਾਰਾਟੇ ਸੈਂਟਰ ਵੱਲੋਂ ਮਲੇਸ਼ੀਆ ਵਿੱਚ ਕਾਰਾਟੇ ਚੈਂਪੀਅਨਸ਼ਿਪ ਕਰਵਾਈ ਗਈ ਜਿਸ ਵਿੱਚ ਸਿੰਗਾਪੁਰ ਬੰਗਲਾਦੇਸ਼ ਸ਼੍ਰੀਲੰਕਾ ਭਾਰਤ ਇੰਡੋਨੇਸ਼ੀਆ ਮਲੇਸ਼ੀਆ ਆਦਿ ਦੇਸ਼ਾਂ ਦੇ ਬੱਚਿਆਂ ਨੇ ਹਿੱਸਾ ਲਿਆ ਕੋਚ ਜਤਿੰਦਰ ਕੁਮਾਰ ਮੁੱਖ ਕੋਚ ਰਾਜੀਵ ਕੁਮਾਰ ਨਾਗਪਾਲ ਦੀ ਨਿਗਰਾਨੀ ਹੇਠ ਬੱਚਿਆਂ ਦੇ ਕਰਾਟੇ ਮੁਕਾਬਲੇ ਕਰਵਾਏ ਗਏ ਜਿਸ ਵਿੱਚ ਦੀ ਲੈਂਡਮਾਰਕ ਸਕੂਲ ਦੇ ਵਿਦਿਆਰਥੀਆਂ ਨੇ ਕਰਨਵੀਰ ਸਿੰਘ ਨੇ ਸੋਨੇ ਦਾ ਮੈਡਲ ਅਤੇ ਗੋਬਿੰਦ ਸਿੰਘ ਨੇ ਸਿਲਵਰ ਮੈਡਲ ਜਿੱਤਿਆ ਸਕੂਲ ਦੇ ਚੇਅਰਮੈਨ ਸੁਖਵਿੰਦਰ ਸਿੰਘ ਅਤੇ ਪ੍ਰਿੰਸੀਪਲ ਸੋਨਮ ਸ਼ਰਮਾ ਨੇ ਬੱਚਿਆਂ ਦਾ 에ਅਰਪੋਰਟ ਤੇ ਸਵਾਗਤ ਕੀਤਾ ਬੱਚਿਆਂ ਅਤੇ ਉਨ੍ਹਾਂ ਦੇ ਕੋਚ ਨੂੰ ਮੁਬਾਰਕਬਾਦ ਵੀ ਦਿੱਤੀ ਇਸ ਮੌਕੇ ਪਿੰਡ ਅਤੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਜਿੱਥੇ ਕਿ ਉਹਨਾਂ ਦੇ ਜੱਦੀ ਪਿੰਡ ਤਲਵੰਡੀ ਗੋਨੀ ਵਿਖੇ ਵਾਪਿਸ ਪਰਤਨ ਤੇ ਪਿੰਡ ਵਾਸੀਆਂ ਵੱਲੋਂ ਢੋਲ ਨਾਲ ਸਵਾਗਤ ਕੀਤਾ ਗਿਆ ਅਤੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਵੀ ਕੀਤੀ ਗਈ ਕੀ ਰਿਹਾ ਪਿੰਡ ਦਾ ਮਾਹੌਲ ਆਓ ਦੇਖਦੇ ਹਾਂ ਦੁਆਬੇ ਦੀ ਆਵਾਜ਼ ਪੱਤਰਕਾਰ ਗੁਰਪਾਲ ਸਿੰਘ ਸਾਬੀ ਦੀ ਭੋਗਪੁਰ ਤੋਂ ਵਿਸ਼ੇਸ਼ ਰਿਪੋਰਟ ਆਦਮ ਗੁਰੂ ਚੋਪਰ ਔਰ ਸਾਡੇ ਕੋਚ ਸਾਹਿਬ ਜਤਿੰਦਰ ਕਮਾਲ ਜੀ ਔਰ ਮਿਸਟਰ ਗੋਬਿੰਦ ਸਿੰਘ ਜੋ ਕਿ ਮਲੇਸ਼ੀਆ ਵਿੱਚੋਂ ਸਿਲਵਰ ਮੈਡਲ ਜਿੱਤ ਕੇ ਸੈਕੰਡ ਆਏ ਨੇ ਅਸੀਂ ਉਹਨਾਂ ਦੇ ਪਿੰਡ ਵਿੱਚ ਤਰਵੰਦੀ ਗੋਨੀ ਵਿੱਚ ਅੱਜ ਇਕੱਠੇ ਹੋਏ ਆਂ ਔਰ ਗੁਰੂ ਘਰ ਵਿੱਚੋਂ ਗੁਰੂ ਦਾ ਸ਼ੁਕਰਾਨਾ ਕਰਕੇ ਅੱਜ ਇਹਨਾਂ ਦੇ ਘਰ ਇਕੱਠੇ ਹੋਏ ਆਂ ਔਰ ਸਾਰਿਆਂ ਦਾ ਮੈਂ ਤੈਜ ਜਦੋਂ ਧੰਨਵਾਦ ਕਰਦਾ ਇਸ ਮੌਕੇ ਦੇ ਉੱਤੇ ਔਰ ਇਹਨਾਂ ਮਾਨ ਵਕਸ਼ਣ ਤੇ ਬਹੁਤ ਬਹੁਤ hi, sonam Sharma, principal, of the Larmak school, adampur, hokpur. i'm related to share that one of our champ, gobin singh, has been awarded as silver medal in uh, mayor cup open karate championship 2025 in malaysia. Uh, we are planning some upcoming events also in thailand, bangkok, and europe also. apart from that, uh, to benefit students and our society, we are offering many scholarships as well uh, myself is jitinder kumar i'm a technical director in cobra karate center chalandar and canada uh, we provide a karate education in many schools so the landmark schools uh, my students govind gold, silver medal from kl mayor cup championship international championship in malaysia i'm very happy and i'm very thankful to the principal and md sir they always support me uh, उन्होंने मुझे हमेशा सपोर्ट किया है तो वेरी हैप्पी आने वाले टाइम में हम अपकमिंग इवेंट्स भी करवाएंगे लाइक थाईलैंड में ट्रेनिंग सेमिनार है उसके बाद हमारा यूरोप का है इन फ्यूचर हम कैनेडा के लिए भी अपने बच्चों को लेकर जाएंगे वर्ल्ड वाइड हमारे बच्चे परफॉर्म करते हैं और आजकल के टाइम में कराटे बहुत ज़रूरी है सभी को करना चाहिए इंडिया में यू नो सभी को पता है कि कितना क्राइम है हम अपने बच्चों को सेल्फ डिफेंस ज़रूर सिखाएँ बेटी पढ़ाओ बेटी को आगे बढ़ाओ के नारे लगते हैं बेटी पढ़ाओ बेटी को कराटे सिखाओ सो so, दे टाइम केाटे सारे लिए जरूरी है मैं सार्यादन करूँगा अपने बच्चों को कराटे जरूर सिखाओ स्पोर्ट्स अगे बढ़ो तो अपना इंडिया का ना नाम रोशन करो और अपनी अच्छी सेहत का ध्यान रखो थैंक यू सो मच मैं अवतार सिंह तलवी गई गोबिंद सिंह जो कि मलेशिया स्कूल वालों खेडन गया कोबरा कराटे ਤੇ ਮੈਂ ਫਸੇਲਵਰ ਲੈ ਕੇ ਆਇਆ ਦੂਸਰੇ ਨੰਬਰ ਤੇ ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਆ ਬਹੁਤ ਬਹੁਤ ਧੰਨਵਾਦ ਕਰਦੇ ਮਹਾਰਾਜ ਦਾ ਅਸੀਂ ਗੁਰਦੁਆਰਾ ਸਾਹਿਬ ਤੋਂ ਇਸ ਨੂੰ ਸਨਮਾਨਤ ਕਰਵਾ ਕੇ ਲੈ ਕੇ ਆਏ ਆ ਘਰ ਤੇ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਤੇ ਲੈਂਡਮਾਰਕ ਸਕੂਲ ਦੇ ਵਿੱਚ ਉਹ ਕੋਰਟ ਪੜ ਰਿਹਾ ਹੈ ਤੇ ਜੋ ਕਿ ਉੱਥੋਂ ਬੱਚੇ ਮਲੇਸ਼ੀਆ ਲੈ ਕੇ ਗਏ ਸੀ ਕੋਬੜਾ ਘਾਟ ਲਈ ਇਹ ਦੂਸਰੇ ਨੰਬਰ ਤੇ ਬੱਚਾ ਸਾਡਾ ਆਹ ਜਾਨ ਸਮ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਸਕੂਲ ਦਾ ਵੀ ਧੰਨਵਾਦ ਕਰਦੇ ਆਂ ਧੰਨਵਾਦ ਕਰਦੇ ਆਂ ਤੇ ਕੋਚ ਜੀ ਦੇ ਅੰਦਰ ਸਿੰਘ ਖੋਬਰਾ ਕਾਟੇ ਜੋ ਜੀ ਦੇ ਅੰਦਰ ਤੋਂ ਨੇ ਉਹਨਾਂ ਦਾ ਧੰਨਵਾਦ